ਸਮਾਜ ਸੇਵਾ ਸੁਸਾਇਟੀ ਇਲਾਕੇ ਵਿੱਚ ਕਰ ਰਹੀ ਲੋਕ ਭਲਾਈ ਕੰਮਾਂ ਦੇ ਜ਼ਰੂਰਤਮੰਦ ਪਰਿਵਾਰਾਂ ਦੀ ਮਦਦ ਪੋਗਪੁਰ ਆਮਦਪੁਰ ਦੇ ਨਜ਼ਦੀਕ ਮਨਸੂਰਪੁਰ ਬਲਾੜਾ ਪਿੰਡ ਦੇ ਗਗਪ੍ਰੀਤ ਸਿੰਘ ਗੋਪੀ ਤੇ ਭਾਈ ਵੀਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੀ ਸਮਾਜ ਸੇਵੀ ਸੁਸਾਇਟੀ ਪਿਛਲੇ 11 ਸਾਲਾਂ ਤੋਂ ਜ਼ਰੂਰਤਮੰਦ ਪਰਿਵਾਰਾਂ ਦੇ ਲੋਕਾਂ ਦੀ ਮਦਦ ਕਰਦੀ ਆ ਰਹੀ ਹੈ ਜੇਕਰ ਕਿਸੇ ਵੀ ਵੀਰ ਭਰਾ ਨੂੰ ਜਾਂ ਕਿਸੇ ਪਰਿਵਾਰ ਨੂੰ ਸਹਾਇਤਾ ਦੀ ਮਦਦ ਦੀ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਹਾਂਜੀ ਇਹ ਜਿਹੜੀ ਤੁਸੀਂ ਸੁਸਾਇਟੀ ਸ਼ੁਰੂ ਕੀਤੀ ਹੈਗੀ ਕਦੋਂ ਤੋਂ ਕੀਤੀ ਹੈਗੀ ਔਰ ਕਿਹੜੇ-ਕਿਹੜੇ ਕੰਮ ਜਿਹੜੀ ਆਪਣੀ ਸੁਸਾਇਟੀ ਕਰਦੀ ਹੈ ਤੁਸੀਂ ਇਹ ਸਮਾਜ ਸੋਸਾਇਟੀ ਦੀ ਜ਼ਿਕਰ ਕਰ ਰਹੇ ਹੋ ਸਮਾਜ ਸਵਿਕ ਸੋਸਾਇਟੀ ਦੇ ਚੇਅਰਮੈਨ ਗੁਰਪ੍ਰੀਤ ਸਿੰਘ ਜੀ ਖੜੇ ਆਪਣੇ ਕੋਲ ਇਹ ਸੋਸਾਇਟੀ 11 ਸਾਲ ਪਹਿਲਾਂ ਸੇਵਾ ਦੇ ਵਿੱਚ ਲੱਗੇ ਸਿੰਘ ਸਾਰੇ ਰਲ ਮਿਲ ਕੇ ਸੇਵਾਦਾਰ ਸਭ ਤੋਂ ਪਹਿਲਾਂ ਆਪਾਂ ਸਮਾਜ ਸੇਵਕ ਸੋਸਾਇਟੀ ਦੇ ਵੱਲੋਂ ਅਸੀਂ ਅੱਜ ਜਿਹੜਾ ਵੀ ਸਾਡਾ ਆਪਣੇ ਬਹੁਤ ਵੱਡਾ ਧਾਰਾ ਆ ਕਾਲੇ ਬੱਕਰੇ ਤੋਂ ਲੈ ਕੇ ਅਸੀਂ ਚੱਲਦੇ ਆਂ ਲੇਕਿਨ ਆ ਜਿਹੜਾ ਆਦਮਪੁਰ ਭੋਗਪੁਰ ਦਾ ਸਰਕਲ ਹੈ ਇਹਦੇ ਨਾਲ ਇਧਰੋਂ ਆਦਮਪੁਰ ਤੋਂ ਨਸਰਾਲੇ ਵੱਲ ਨੂੰ ਵੀ ਭੋਗਪੁਰ ਤੋਂ ਜੀਟੀ ਰੋਡ ਦੇ ਉੱਪਰ ਵੀ ਸਾਰੀਆਂ ਚੀਜ਼ ਥਾਂ ਨੂੰ ਅਸੀਂ ਕਵਰ ਕਰਦੇ ਆਂ ਇਹ ਜਿਹੜਾ ਸਰਕਲ ਹੈ ਇਹਦੇ ਵਿੱਚ ਜਿੰਨੀਆਂ ਵੀ ਸੁਆਮਾਂ ਇਤੋਂ ਵਡਾਲਾ ਪਿੰਡ ਤੋਂ ਹੀ ਮਨਸੂਰਪੁਰ ਤੋਂ ਚੱਲਦੀਆਂ ਆ ਇਹ ਸਰਕਲ ਦੀਆਂ ਇਧਰੋਂ ਤਾਂ ਜਿਹੜਾ ਕੇਂਦਰੀ ਦ ਕਾਲੇ ਬੱਕਰੇ ਤੋਂ ਚਲਾਉਨੇ ਆ ਤੇ 11 ਸਾਲ ਹੋ ਗਏ ਸੇਵਾ ਸੈਰੀ ਨੂੰ ਚਲਦਿਆਂ ਹੋਇਆ ਪਹਿਲਾਂ ਤਾਂ ਮੁੱਖ ਕਾਰਜ ਅਸੀਂ ਇਹੀ ਰੱਖੇ ਸੀਗੇ ਕਿ ਜਿੱਦਾਂ ਇਲਾਕਿਆਂ ਦੇ ਵਿੱਚ ਨਗਰ ਕੀਰਤਨ ਹੁੰਦੇ ਆ ਕੀਰਤਨ ਦਰਬਾਰ ਹੁੰਦੇ ਆ ਗੁਰੂ ਮਹਾਰਾਜ ਦੀ ਸੇਵਾ ਦੇ ਵਿੱਚ ਸਾਰੇ ਜਾ ਕੇ ਸੇਵਾਦਾਰ ਆਪਣੀ ਸੇਵਾ ਕਰਦੇ ਆ ਚਾਹੇ ਉਹ ਜੋੜੇ ਜਮਾ ਕਰਨ ਦੀ ਸੇਵਾ ਹੋਵੇ ਚਾਹੇ ਉਹ ਸਾਈਕਲ ਸਕੂਟਰ ਜਮਾ ਕਰਨ ਦੀ ਸੇਵਾ ਹੋਵੇ ਚਾਹੇ ਉਹ ਕਿਸੇ ਰੂਪ ਦੇ ਵਿੱਚ ਵੀ ਸੇਵਾ ਭਾਂਡੇ ਮਨਜਣ ਦੀ ਲੰਗਰ ਬਣਾਉਣ ਵਰਤਾਉਣ ਜਿਹੜੀ ਤਰ੍ਹਾਂ ਦੀ ਸੇਵਾ ਜਿਹੜੀ ਆ ਉਹ ਸੇਵਾਦਾਰ ਕਰਦੇ ਆ ਲੇਕਿਨ ਸਮਾਜ ਸੇਵਿਕ ਸੁਸਾਇਟੀ ਜਦੋਂ ਬਣਾਈ ਇਹਦਾ ਮਨੋਰਥ ਇਹ ਰੱਖਿਆ ਗਿਆ ਕਿ ਆਪਾਂ ਸਮਾਜ ਦੇ ਵਿੱਚ ਜਾ ਕੇ ਵੀ ਸੇਵਾ ਜਿਹੜੀ ਆ ਕਰਨੀ ਹੈ ਜਿੱਥੇ ਧਰਮ ਦੇ ਕਾਰਜ ਕਰਨੇ ਆ ਧ ਇਹ ਵਾਲਾ ਜਿਹੜਾ ਮਨੋਰਥ ਹੈ ਸਤਿਗੁਰਜੀ ਦੀ ਬਾਣੀ ਦਾ ਉਹ ਪੂਰਾ ਕਰਨਾ ਹੈ ਫਿਰ ਵਿੱਚ ਵਿੱਚ ਦੁਨੀਆ ਸੇਵ ਕਮਾਈਏ ਤੇ ਦਰਗੇ ਵੈਸਨ ਪਈਏ ਫਿਰ ਦੁਨੀਆ ਵਿੱਚ ਜਾ ਕੇ ਵੀ ਸੇਵ ਕਮਾਉਣ ਦਾ ਜਿਹੜਾ ਕੰਮ ਕਰਨਾ ਹੈ ਤੇ ਉਹ ਕਾਰਜ ਕਰਨ ਕਰਨੇ ਵਾਸਤੇ ਫਿਰ ਇਹ ਉਪਰਾਲੇ ਕੀਤੇ ਗਏ ਜਿਵੇਂ ਕਿ ਲੋੜਵੰਦਾਂ ਵਾਸਤੇ ਐਂਬੂਲੈਂਸ ਦੀ ਸੇਵਾ ਜਾਰੀ ਕੀਤੀ ਹੈ ਸਾਡੇ ਕੋਲ ਦੋ ਐਂਬੂਲੈਂਸ ਹੈ ਇਸ ਵੇਲੇ ਇੱਕ ਤਾਂ ਹੀ ਖੜੀ ਹੈ ਦੂਸਰੀ ਸੇਵਾ ਵੀ ਚੱਲਦੀ ਬਾਈਚਾਂ ਐਂਬੂਲੈਂਸ ਦੋਨੇ ਵੀ ਕਿਤੇ ਗਈਆਂ ਤਾਂ ਵੀ ਇਹ ਜਿਹੜੇ ਸੇਵਾਦਾਰ ਹੈ ਇਹ ਆਪਣੀਆਂ ਗੱਡੀਆਂ ਘਰੇਲੂ ਜਿਹੜੀਆਂ ਉਹਨਾਂ ਦੇ ਰਾਹੀਂ ਵੀ ਮਰੀਜ਼ਾਂ ਨੂੰ ਲੈ ਕੇ ਜਿਹੜੇ ਆ ਹਸਪਤਾਲਾਂ ਦੇ ਵਿੱਚ ਪਹੁੰਚਾ ਦਿੰਦੇ ਆ ਇਸਦੇ ਨਾਲ ਪਿੰਡਾਂ ਦੇ ਵਿੱਚ ਕਿਸੇ ਮਰੀਜ਼ ਨੂੰ ਲੋੜਵੰਦ ਨੂੰ ਲੋੜ ਹੈ ਕਿਸੇ ਮੈਡੀਕਲ ਹੈਲਪ ਦੀ ਜਾਂ ਮੈਂ ਆਪਣੇ ਡਾਕਟਰੀ ਸਹਾਇਤਾ ਵਾਸਤੇ ਲੋੜਾ ਉਹਦੀ ਵੀ ਮਦਦ ਕੀਤੀ ਜਾਂਦੀ ਹੈ ਉਸ ਤੋਂ ਬਾਅਦ ਕੋਈ ਫੀਸ ਨਹੀਂ ਦੇ ਸਕਦਾ ਪੜ੍ਹਾਈ ਨਹੀਂ ਜਾਰੀ ਰੱਖ ਸਕਦਾ ਉਹਦੀ ਵੀ ਪੜ੍ਹਾਈ ਜਾਰੀ ਰੱਖੀ ਜਾ ਸਕਦੀ ਇਥੋਂ ਤੱਕ ਹੁਣ ਇੱਕ ਵੱਡਾ ਯਤਨ ਕਰਨ ਦਾ ਯਤਨ ਕਰ ਰਿਹਾ ਆਪਣੇ ਇਲਾਕੇ ਦੇ ਵਿੱਚ ਇੱਕ ਮੌਰਚਰੀ ਜਿੱਦਾਂ ਕਿ ਮ੍ਰਿਤਕ ਦੇਹਾਂ ਦੀ ਸੰਭਾਲ ਵਾਸਤੇ ਵੀ ਇੱਕ ਚਾਹੀਦੀ ਹੈ ਮੌਰਚਰੀ ਹੈ ਨਾ ਉਹ ਬਣਾਉਣ ਦਾ ਇਸ ਇਲਾਕੇ ਦੇ ਵਿੱਚ ਯਤਨ ਹੈ ਦੇਖੋ ਪ੍ਰਮਾਤਮਾ ਜਦੋਂ ਚਾਏ ਇਹ ਵੀ ਕਾਰਜ ਜਿਹੜਾ ਕਿਉਂਕਿ ਇਹ ਚੀਜ਼ਾਂ ਹੁਣ ਸਮੇਂ ਦੀ ਮੰਗ ਬਣ ਗਈਆਂ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ ਕਿਉਂਕਿ ਆਪਣੇ ਬਹੁਤੇ ਬੱਚੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ ਮਗਰੋਂ ਕੋਈ ਮ੍ਰਿਤਕ ਹੋ ਜਾ ਉਹਦੀ ਦੇਹ ਨੂੰ ਸੰਭਾਲ ਕੇ ਰੱਖਣਾ ਪੈਂਦਾ ਇਸ ਕਰਕੇ ਜਿਹੜਾ ਮਰਤਕ ਦੇ ਸੰਭਾਲਕਰ ਹੈ ਉਹ ਵੀ ਮੋਰਚੀ ਜਿਹਨੂੰ ਕਈ ਦਾਪਾ ਉਹ ਵੀ ਬਣਾਉਣ ਦਾ ਯਤਨ ਹੈ ਇਸ ਕਰਕੇ ਕਿਸੇ ਤਰ੍ਹਾਂ ਵੀ ਕੋਈ ਮਦਦ ਮੰਗਦਾ ਇਹ ਵੀ ਨਹੀਂ ਕਿਲਾ ਇਹ ਚੀਜ਼ਾਂ ਜਿਹੜੀਆਂ ਮੈਂ ਦੋ ਤਿੰਨ ਚੀਜ਼ਾਂ ਦੱਸੀਆਂ ਇਹਦੇ ਨਾਲ ਹੀ ਲੋੜ ਹੈ ਜੋ ਜੇ ਵੀ ਪਿੰਡ ਚੋਂ ਕਿਸੇ ਪਾਸੇ ਵੀ ਕੋਈ ਆਵਾਜ਼ ਆਵੇ ਜਿੰਨੀ ਸਮਰੱਥਾ ਹੈ ਉਹਦੇ ਮੁਤਾਬਕ ਇਹ ਸਾਰਾ ਕਾਰਜ ਕਰਦੇ ਜਿਸ ਤਰ੍ਹਾਂ ਕਿਸੇ ਨੂੰ ਤੁਹਾਡੀ ਸੰਸਥਾ ਦੀ ਸੁਸਾਇਟੀ ਲੋੜ ਪੈਂਦੀ ਤੁਹਾਡੇ ਨਾਲ ਕਿਸ ਤਰ੍ਹਾਂ ਜਿਹੜਾ ਮਿਲ ਸਕਦਾ ਜਾਂ ਪਹੁੰਚ ਕਰ ਸਕਦਾ ਹੈ ਪਹੁੰਚ ਕਰਨ ਲਈ ਤੇ ਦੇਖੋ ਇਹ ਆ ਕਿ ਚਾਹੇ ਆਪਾਂ ਐਮਬੂਲੈਂਸ ਵੀ ਆਪਾਂ ਦੇਖ ਰਹੇ ਹਾਂ ਜਾਂ ਜਿੱਥੇ ਵੀ ਸੇਵਾ ਕਰਦੇ ਆ ਸਾਰੇ ਇਹਨਾਂ ਸੇਵਾਦਾਰਾਂ ਦੇ ਟੈਲੀਫੋਨ ਨੰਬਰ ਜਿਹੜੇ ਆ ਉਹ ਇਲਾਕੇ ਦੇ ਵਿੱਚ ਲਗਭਗ ਦਿੱਤੇ ਹੋਏ ਆ ਸਾਰਿਆਂ ਨੂੰ ਏ ਖਾਸ ਕਰਕੇ ਗੁਰਪ੍ਰੀਤ ਸਿੰਘ ਹੈ ਇਹਦਾ ਫੋਨ ਨੰਬਰ ਤਾਂ ਸਾਰਿਆਂ ਕੋਲ ਹੀ ਹੁੰਦਾ ਹੈ ਫੇਸਬੁੱਕ ਰਾਹੀਂ ਵੀ ਸਾਰੇ ਸਾਧਨਾਂ ਰਾਹੀਂ ਲੋਕਾਂ ਕੋ ਪਹੁੰਚਾ ਹੋਇਆ ਮਨਸੂਰਪੁਰ ਬਡਾਲੇ ਕੰਟੈਕਟ ਕੀਤਾ ਜਾ ਸਕਦਾ ਸੰਪਰਕ ਕੀਤਾ ਜਾ ਸਕਦਾ ਕਾਲੇ ਬਕਰੇ ਸੰਪਰਕ ਕੀਤਾ ਜਾ ਸਕਦਾ ਇਹ ਸੰਪਰਕ ਕਰਕੇ ਆਪਾਂ ਜਦੋਂ ਮਰਜੀ ਇਹਨਾਂ ਕੋਲੋਂ ਜਿਹੜੀਆਂ ਮਰਜੀ ਸਵਾਮਾਂ ਵਾਸਤੇ ਬੇਨਤੀ ਕਰ ਸਕਦੇ ਆ ਨਾ ਨਹੀਂ ਕਰਦੇ ਜਿਹੜਾ ਵੀ ਕਾਰਜ ਆਪਾਂ ਕਰ ਸਕਦੇ ਆ ਜਿਹੜਾ ਕਰਨ ਯੋਗ ਹੈ ਉਹਨੂੰ ਕੀਤਾ ਜਾਂਦਾ ਤੁਹਾਡੀ ਸੰਸਥਾ ਜਿਹੜੀ ਇਹ ਕਦੋਂ ਤੋਂ ਸ਼ੁਰੂ ਹੋਈ ਸੀ ਔਰ ਕਿਹੜੇ-ਕਿਹੜੇ ਕੰਮ ਜਿਹੜੀ ਸੰਸਥਾ ਤੁਹਾਡੀ ਜਿਹੜੀ ਕਰ ਰਹੀ ਹੈ ਸਾਡੀ ਸੰਸਤਾ ਸਮਾਜ ਸੇਵਕ ਸੁਸਾਇਟੀ ਸਰਕਲ ਆਦਮਪੁਰ ਭੋਗਪੁਰ ਸਾਡਾ ਮੇਨ ਹੈੱਡ ਕੁਆਟਰ ਕਾਲੇ ਬੱਕਰੇ ਆ ਇਹ 11 ਸਾਲਾਂ ਤੋਂ ਹੋਂਦ ਚੱਈ ਆ ਆਦਮਪੁਰ ਭੋਗਪੁਰ ਹਲਕੇ 'ਚ ਪਹਿਲਾਂ ਸਾਡੀਆਂ ਸੇਵਾ ਮੋਂ ਉਧਰ ਕਾਲੇ ਬੱਕਰੇ ਚੱਲ ਰਹੇ ਸੀ ਤਾਂ ਸਾਡੇ ਕੋਲ ਐਂਬੂਲੈਂਸ ਕਿਸੇ ਲੋੜਬੰਦ ਦੀ ਕੋਈ ਫੀਸ ਤਾਰ ਨਹੀਂ ਉਹ ਐਨ ਆਰ ਆਈ ਵੀਰ ਜਿਹੜੇ ਬਾਹਰ ਚਲੇ ਗਏ ਉਹਨਾਂ ਦੇ ਬਜ਼ੁਰਗ ਘਰਾਂ 'ਚ ਕੋਠੀਆਂ ਜੇ ਬੰਦੇ ਆ ਉੱਥੇ ਦਵਾਈ ਦਾਰੂ ਦਾ ਸੀ ਇੰਤਜ਼ਾਮ ਕਰਕੇ ਉਹਨਾਂ ਨੂੰ ਦੇ ਰਹੇ ਆ ਕਿਸੇ ਤਰ੍ਹਾਂ ਦੀ ਵੀ ਕੋਈ ਮੈਡੀਕਲ ਸਹੂਲਤ ਦੀ ਲੋੜ ਹੈ ਉਹ ਅਸੀਂ ਸੁਸਾਇਟੀ ਵੱਲੋਂ ਪ੍ਰੋਵਾਈਡ ਕਰ ਰਹੇ ਆਂ ਹਾਂਜੀ ਤੇ ਲੋਕਾਂ ਨੂੰ ਇਸ ਸੰਸਥਾ ਨਾਲ ਜੋੜਨ ਵਾਸਤੇ ਕੁਝ ਕਹੋ ਹਾਂਜੀ ਲੋਕਾਂ ਨੂੰ ਇਸ ਸੰਗਤ ਨੂੰ ਇਹ ਬੇਨਤੀ ਕਰਾਂਗੇ ਕਿ ਅਸੀਂ 11 ਸਾਲ ਤੋਂ ਸਰਕਲ ਦੇ ਵਿੱਚ ਸੇਵਾ ਕਰ ਰਹੇ ਹਾਂ ਹੁਣ ਸਾਨੂੰ ਕਹਾ ਅਸੀਂ ਸਾਡੇ ਸੁਸਾਇਟੀ ਦੇ ਹੀ ਸੇਵਾਦਾਰ ਨੇ ਭਾਈ ਮਲਕੀਰ ਸਿੰਘ ਪਿੰਡ ਡਿੰਗਰੀਆਂ ਤੋਂ ਉਹਨਾਂ ਨੇ ਸਾਨੂੰ ਕੱਲ ਹੀ ਜਗ੍ਹਾ ਦਿੱਤੀ ਆ ਮੋਚਰੀ ਬਣਾਉਣ ਨੂੰ ਪਿੰਡ ਨਾਲਾਂ ਦੇ ਲਾਗੇ ਸੀ ਉਹਨਾਂ ਦੀ ਜ਼ਮੀਨ ਉੱਥੇ ਸਾਨੂੰ ਉਹਨੇ ਦਿੱਤੀ ਆ ਕੱਲ ਜਗ੍ਹਾ ਅਸੀਂ ਉਸ ਦੀ ਸਾਰੀ ਲਈ ਐਨ ਆਰੇ ਮੀਰਾਂ ਲਈ ਜਰੂਰ ਕਮਾਂਗੇ ਵੀ ਸਾਡੀ ਉਹ ਮਦਦ ਕੀਤੀ ਜਾਵੇ ਕਿਉਂਕਿ ਡੈੱਡ ਬਾਡੀਆਂ ਦਾ ਬਹੁਤ ਸਾਨੂੰ ਸੰਭਲ ਜੀ ਦਿੱਕਤ ਆ ਰਹੀ ਆ ਉਹਦੇ ਬਾਰੇ ਅਸੀਂ ਉਹ ਬਣਾ ਰਹੇ ਆ ਸੋਸਾਇਟੀ ਵੱਲੋਂ ਉੱਚ ਅਸੀਂ ਜਰੂਰ ਸੰਗ ਨੂੰ ਕਵਾਂਗੇ ਵੀ ਸਾਡੀ ਹੈਲਪ ਕੀਤੀ ਜਾਵੇ ਜੀ